ਵਾਹ ਜੀ ਵਾਹ, ਸੂਟ ਹੀ ਸੂਟ। ਦੋਸਤੋ, ਮੈਂ ਗਈ ਹੋਈ ਸੀ ਅੰਮ੍ਰਿਤਸਰ ਤੇ ਅੰਮ੍ਰਿਤਸਰ ਜਾਵਾਂ ਤੇ ਅੰਮ੍ਰਿਤਸਰ ਜਾ ਕੇ ਸੂਟ ਨਾ ਸਵਾਵਾਂ, ਇਹ ਕਿਵੇਂ ਹੋ ਸਕਦਾ? ਮੈਂ ਪਹੁੰਚੀ ਜੀ Bend The Trend Wid Style boutique ਤੇ, ਜੋ ਕਿ ਹੈ ਮਜੀਠਾ ਰੋਡ ਵਾਲੀ ਸਾਈਡ ਤੇ। ਸੋ ਉੱਥੇ ਪਹੁੰਚ ਕੇ ਦੀਦੀ ਨੂੰ ਮਿਲੀ। ਇਹਨਾਂ ਦੀ ਬੁਟੀਕ ਜਿਹੜੀ ਹੈ ਨਵੀਂ ਨਵੀਂ ਓਪਨ ਹੋਈ ਹੈ। ਵੈਸੇ ਇਹਨੇ ਕਾਫੀ ਦੇਰ ਤੋਂ ਇਹ ਕੰਮ ਕਰ ਰਹੇ ਨੇ, ਪਰ ਬੁਟੀਕ ਇਹਨਾਂ ਨੇ ਹੁਣ ਓਪਨ ਕੀਤੀ ਹੈ। ਤੇ ਮੈਂ ਕਿਹਾ, ਦੀਦੀ ਜੀ, ਸੋਹਣੇ ਸੋਹਣੇ ਸੂਟ ਵਿਖਾਓ। ਸੂਟ ਇਹਨਾਂ ਕੋਲ ਕਾਫੀ ਅੱਛੇ ਸੀਗੇ, ਬੁਟੀਕ ਸਟਾਈਲ ਸੂਟ ਵੀ ਸੀਗੇ, ਸਿੰਪਲ ਸੂਟ ਵੀ ਸੀਗੇ ਤੇ ਭਾਰੇ ਸੂਟ ਵੀ ਸੀਗੇ। ਤੇ ਮੈਂ ਤੁਹਾਨੂੰ ਦੱਸ ਦੇਵਾਂ, ਜਿਵੇਂ ਕਿ ਤੁਹਾਨੂੰ ਪਤਾ ਮੈਨੂੰ ਬਹੁਤੇ ਭਾਰੇ ਸੂਟ ਪਾਉਣਾ ਪਸੰਦ ਨਹੀਂ ਆ, ਸੋ ਮੈਂ ਸਿੰਪਲ ਸੂਟ ਹੀ ਲੱਭ ਰਹੀ ਸੀ। ਸੋ ਹਰ ਤਰ੍ਹਾਂ ਦੇ ਸੂਟ ਇਹਨਾਂ ਕੋਲੋਂ ਮਿਲ ਜਾਂਦੇ ਨੇ, ਇਹ ਆਪ ਤਿਆਰ ਕਰਵਾ ਕੇ ਦਿੰਦੇ ਨੇ। Block print, thread work, ਆਰੀ ਵਰਕ, ਸਕਰੀਨ ਵਰਕ, ਹਰ ਤਰ੍ਹਾਂ ਦਾ ਵਰਕ ਇਹਨਾਂ ਕੋਲੋਂ ਕਰਾ ਸਕਦੇ ਹੋ। ਸੂਟ ਵੀ ਕਸਟਮਾਈਜ਼ ਕਰ ਦਿੰਦੇ ਆ। ਇਹਨਾਂ ਕੋਲ ਹੈਂਡ ਪੇਂਟਡ ਜੁੱਤੀਆਂ ਨੇ, ਬਹੁਤ ਸੋਹਣੀਆਂ ਸੀਗੀਆਂ। ਮੈਨੂੰ ਇਦਾਂ ਦੀਆਂ ਚੀਜ਼ਾਂ ਬਹੁਤ ਪਸੰਦ ਨੇ, ਆਰਟਿਸਟਿਕ ਜੀਆਂ। ਸੋ ਇਹਨਾਂ ਕੋਲੋਂ ਇਹ ਵੀ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ ਆਪਣੀ ਮਰਜ਼ੀ ਨਾਲ। ਬਹੁਤ ਸੋਹਣੇ ਪੇਂਟ ਦੇ ਡਿਜ਼ਾਈਨ ਸੀਗੇ ਇਹਨਾਂ ਕੋਲ। ਸੋ ਸੂਟ ਵੀ ਬੜੇ ਸੋਹਣੇ ਸੀ। ਆਪਣੀ ਮਰਜ਼ੀ ਦਾ ਕੋਈ ਵੀ ਡਿਜ਼ਾਈਨ ਲੈ ਕੇ ਆਓ ਇਹਨਾਂ ਕੋਲੋਂ, ਸੂਟ ਕਸਟਮਾਈਜ਼ ਕਰਾਓ, ਕਲਰ 'ਚ ਕਰਾਓ, ਕਿਸੇ ਕਢਾਈ ਕੋਈ ਤੁਹਾਨੂੰ ਪਸੰਦ ਹੈ, ਤੁਸੀਂ ਉਹਦੇ 'ਚ ਵੀ ਕਰਾ ਸਕਦੇ ਹੋ। ਭਾਰੇ ਤੋਂ ਭਾਰਾ ਤੇ ਹੌਲੇ ਤੋਂ ਹੌਲਾ, ਹਰ ਤਰ੍ਹਾਂ ਦੇ ਸੂਟ ਇਹਨਾਂ ਕੋਲ ਸੀਗੇ। ਅੱਛੀ ਵੈਰਾਈਟੀ ਸੀਗੀ। ਤੇ ਮੈਂ ਆਪਣੇ ਲਈ ਵੈਸੇ ਤੁਹਾਨੂੰ ਮੈਂ ਦੱਸਾਂ ਹਲਕੇ ਹੀ ਸੂਟ ਲਏ ਸੀਗੇ ਦੋ, ਕਿਉਂਕਿ ਮੈਂ ਉਸ ਤਰ੍ਹਾਂ ਦੀ ਕਲੈਕਸ਼ਨ ਹੀ ਚਾਹੁੰਦੀ ਸੀ, ਡਿਫਰੈਂਟ ਜੀ। ਸੋ ਆ ਗੁਰੂ ਨਾਨਕ ਐਵਨਿਊ, ਮਜੀਠਾ ਰੋਡ, ਅੰਮ੍ਰਿਤਸਰ ਦੇ ਵਿੱਚ ਇਹਨਾਂ ਦੀ ਬੁਟੀਕ ਹੈ। ਸੋ Bend The Trend Wid Style, ਨਾਮ ਵੀ ਬੜਾ ਸੋਹਣਾ ਹੈ। ਸੋ ਜੇ ਤੁਸੀਂ ਆਪਣੇ ਲਈ ਸੂਟ ਬਣਾਉਣਾ ਚਾਹੁੰਦੇ ਹੋ ਤੇ ਜ਼ਰੂਰ ਵਿਜ਼ਿਟ ਕਰੋ। ਬਹੁਤ ਅੱਛੇ ਸੂਟ ਨੇ, ਹੈਵੀ, ਹਲਕੇ, ਹਰ ਤਰ੍ਹਾਂ ਦੇ ਨੇ। Thank you ਦੋਸਤੋ।